ਜੇਕਰ ਮਾਪਿਆਂ ਦੇ ਜਵਾਨ ਪੁੱਤ ਪੰਜ ਮਿੰਟ ਪਹਿਲਾਂ ਉਹਨਾਂ ਕੋਲੋਂ ਹੱਸਦੇ ਖੇਡਦੇ ਗਏ ਹੋਣ ਤੇ ਪੰਜਾਂ ਮਿੰਟਾਂ ਬਾਅਦ ਉਹਨਾਂ ਨੂੰ ਕੋਈ ਕਹੇ ਕਿ ਤੁਹਾਡੇ ਜਵਾਨ ਪੁੱਤ ਇਸ ਜਹਾਨ ਤੋਂ ਚਲੇ ਗਏ, ਤਾਂ ਉਹਨਾਂ ਮਾਪਿਆਂ ਦੇ ਮਨ ਤੇ ਕੀ ਬੀਤੇਗੀ, ਉਹਨਾਂ ਦੀ ਕੀ ਹਾਲਤ ਹੋਵੇਗੀ? ਬੇਹੱਦ ਮੰਦਭਾਗੀ ਘਟਨਾ ਦੀਨਾਨਗਰ ਦੇ ਦੁਬੜੀ ਪਿੰਡ ਤੋਂ ਸਾਹਮਣੇ ਆ ਰਹੀ ਆ, ਜਿੱਥੇ ਤਿੰਨ ਨੌਜਵਾਨ ਆਪਣੇ ਹਾਤੇ ਦੇ ਵਿੱਚ, ਆਪਣੀ ਹਵੇਲੀ ਦੇ ਵਿੱਚ ਪੱਠੇ ਕੁਤਰ ਰਹੇ ਸੀ ਤਾਂ ਅਚਾਨਕ ਹੀ ਟੋਕੇ ਦੇ ਵਿੱਚ ਕਰੰਟ ਆ ਗਿਆ, ਜਿਹਦੇ ਕਰਕੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਰੰਟ ਲੱਗ ਗਿਆ, ਜਿਹਦੇ ਵਿੱਚੋਂ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਨੌਜਵਾਨ ਹਸਪਤਾਲ ਦੇ ਅੰਦਰ ਦਾਖਲ ਆ। ਡਾਕਟਰਾਂ ਦਾ ਕਹਿਣਾ ਕਿ ਉਹਦੀ ਵੀ ਹਾਲਤ ਗੰਭੀਰ ਬਣੀ ਹੋਈ ਆ। ਦੱਸਿਆ ਜਾ ਰਿਹਾ ਕਿ ਜਸਵਿੰਦਰ ਸਿੰਘ ਤੇ ਅਰਜਨ ਸਿੰਘ ਦੋ ਸਕੇ ਭਰਾ ਤੇ ਇੱਕ ਉਹਨਾਂ ਦਾ ਸਾਥੀ ਗਗਨ ਸਿੰਘ, ਇਹਨਾਂ ਤਿੰਨਾਂ ਨੂੰ ਕਰੰਟ ਲੱਗਿਆ। ਇਹਨਾਂ ਦੀ ਉਮਰ, ਗਗਨ ਦੀ ਉਮਰ ਪੱਚੀ ਕੁ ਸਾਲ ਦੱਸੀ ਜਾ ਰਹੀ ਆ ਤੇ ਦੂਜੇ ਦੋ ਭਰਾਵਾਂ ਦੀ ਤੀਹ ਪੈਂਤੀ ਸਾਲ ਦੀ ਉਮਰ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਗਗਨਦੀਪ ਤੇ ਜਸਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ ਤੇ ਜਿਹੜਾ ਅਰਜਨ ਆ ਉਹ ਹਸਪੀਟਲ ਦੇ ਅੰਦਰ ਦਾਖਲ ਆ। ਉੱਥੋਂ ਲੰਘਦੇ ਇੱਕ ਨੌਜਵਾਨ ਨੇ ਜਦੋਂ ਦੇਖਿਆ ਕਿ ਟੋਕੇ ਕੋਲ ਤਿੰਨ ਨੌਜਵਾਨ ਉਹਨਾਂ ਦੇ ਦੋਸਤ ਡਿੱਗੇ ਪਏ ਆ, ਤਾਂ ਮੁੰਡਾ ਭੱਜ ਕੇ ਉਹਨਾਂ ਕੋਲ ਜਾਂਦਾ ਕਿ ਉਹਨਾਂ ਨੂੰ ਮੈਂ ਬੁਲਾਵਾਂ ਤੇ ਉਹਨਾਂ ਦਾ ਹਾਲ ਪੁੱਛਾਂ ਕੀ ਹੋ ਗਿਆ, ਉਹਨਾਂ ਨੂੰ ਦੇਖਾਂ। ਜਦੋਂ ਉਸ ਮੁੰਡੇ ਨੇ ਉਹਨਾਂ ਨੌਜਵਾਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਮੁੰਡੇ ਨੂੰ ਵੀ ਕਰੰਟ ਲੱਗਾ। ਤਾਂ ਫਿਰ ਉਹਨੂੰ ਗੱਲ ਸਮਝ ਆਈ ਤਾਂ ਫਟਾਫਟ ਉਹਨੇ ਪਹਿਲਾਂ ਸਵਿੱਚ ਬੰਦ ਕੀਤੀ ਜਿਹੜੀ ਮੋਟਰ ਸੀ ਉਹਦੀ, ਤੇ ਫਿਰ ਤਾਰ ਪਾਸੇ ਕੀਤੀ ਤੇ ਫਿਰ ਉਹਨਾਂ ਨੌਜਵਾਨਾਂ ਨੂੰ ਚੁੱਕਿਆ, ਹਿਲਾ ਹਿਲਾਇਆ, ਉਹਨਾਂ ਦੀ ਪੁੱਛਗਿੱਛ ਕੀਤੀ। ਪਰ ਉਹਦਾ ਕਹਿਣਾ ਸੀ ਕਿ ਦੋ ਜਣੇ ਤਾਂ ਪੂਰੀ ਤਰ੍ਹਾਂ ਬੇਹੋਸ਼ ਹੋ ਚੁੱਕੇ ਸੀ, ਤੀਜੇ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ ਸੀ। ਤਾਂ ਉਸ ਮੁੰਡੇ ਨੇ ਪਿੰਡ ਵਾਲਿਆਂ ਨੂੰ ਬੁਲਾਇਆ, ਪਰਿਵਾਰ ਨੂੰ ਬੁਲਾਇਆ, ਰੌਲਾ ਪਾ ਕੇ ਉੱਥੇ ਲੋਕ ਇਕੱਠੇ ਕੀਤੇ ਤੇ ਫਟਾਫਟ ਚੁੱਕ ਕੇ ਉਹਨਾਂ ਮੁੰਡਿਆਂ ਨੂੰ ਹਸਪੀਟਲ ਦੇ ਅੰਦਰ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਕਿਹਾ ਕਿ ਦੋਵਾਂ ਦੀ ਜ਼ਿੰਦਗੀ ਜਾਨ ਖਤਮ ਹੋ ਚੁੱਕੀ ਆ। ਦੋ ਜਾਣੇ ਮੌਕੇ ਤੇ ਹੀ ਖਤਮ ਹੋ ਗਏ ਤੇ ਇੱਕ ਮੁੰਡਾ ਜਿਹੜਾ ਹਸਪੀਟਲ ਦੇ ਅੰਦਰ ਦਾਖਲ ਆ। ਦੱਸਿਆ ਜਾ ਰਿਹਾ ਕਿ ਅਚਾਨਕ ਟੋਕੇ ਦੀ ਜਿਹੜੀ ਤਾਰ ਸੀ ਉਹ ਟੋਕੇ ਦੇ ਨਾਲ ਲਪੇਟੀ ਗਈ, ਜਿਹੜੀ ਇੰਜਨ ਤੋਂ ਤਾਰ ਆ ਰਹੀ ਸੀ, ਜਿਹਦੇ ਕਰਕੇ ਟੋਕੇ ਦੇ ਵਿੱਚ ਕਰੰਟ ਆ ਗਿਆ ਤੇ ਇਹ ਜਿਹੜੇ ਨੌਜਵਾਨ ਵਿਚਾਰੇ ਹੱਸਦੇ ਖੇਡਦੇ ਆਪਣਾ ਕੰਮ ਕਰ ਰਹੇ ਸੀ, ਇਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਸਾਡੀ ਜ਼ਿੰਦਗੀ ਇਸ ਤਰੀਕੇ ਖਤਮ ਹੋ ਜਾਵੇਗੀ। ਤੇ ਜਿਹੜਾ ਅਰਜੁਨ ਆ ਵਿਚਾਰਾ, ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਇਸ ਟਾਈਮ ਹਸਪਤਾਲ ਦੇ ਅੰਦਰ ਲੜ ਰਿਹਾ। ਇਸ ਟਾਈਮ ਪਿੰਡ ਵਾਲਿਆਂ ਦਾ ਕੀ ਕਹਿਣਾ ਤੇ ਉਸ ਨੌਜਵਾਨ ਜਿਹਨੇ ਜਿਹਨੇ ਇਸ ਮੁੰਡੇ ਨੂੰ, ਇਹਨਾਂ ਮੁੰਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਨੂੰ ਖੁਦ ਨੂੰ ਵੀ ਕਰੰਟ ਲੱਗਿਆ ਸੀ ਮੌਕੇ ਤੇ, ਉਸ ਦਾ ਕੀ ਕਹਿਣਾ, ਅੱਗੇ ਸੁਣੋ ਲਵਪ੍ਰੀਤ ਖੁਸ਼ੀਪੁਰਾ ਦੀ ਗਰਾਊਂਡ ਰਿਪੋਰਟ।
ਗਲੀ 'ਚੋਂ ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ ਆ ਜੀ। ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾ ਕਿ ਮੌਕੇ ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ 'ਚ ਸੀਰੀਅਸ ਆ ਜੀ।
ਇਹਨਾਂ ਦੀ ਉਮਰ ਕਿੰਨੀ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਦੀ ਤੇ ਇੱਕ ਦੀ ਪੱਚੀ ਛੱਬੀ ਸਾਲ ਉਮਰ ਹੈ ਤੇ ਇੱਕ ਦੀ ਤੀਹ ਸਾਲ ਉਮਰ ਹੈ ਜੀ।
ਰਿਸ਼ਪਾਲ ਸਿੰਘ ਲੰਬੜਦਾਰ ਪਿੰਡ ਤੋਂ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਪਿੰਡ 'ਚ ਘਟਨਾ ਹੋਈ ਹੈ?
ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਨਿੰਦਰਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿੰਨੇ ਤੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ।
ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ ਜੀ।